ਹੋ ਜਾਣੇ ਆ, ਉਹ ਕਈ ਦਹਾਕਿਆਂ ਤੱਕ ਯਾਦ ਰੱਖੇ ਜਾਣਗੇ ਕਿ ਜਦੋਂ ਭਗਵੰਤ ਸਿੰਘ ਮਾਨ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀ, ਕਿ ਆਹ ਕੰਮ ਉਦੋਂ ਹੋਏ ਸੀ। ਆ ਜਿਹੜਾ ਤੁਹਾਡੀ ਕੱਸੀ ਜਿਹਨੂੰ ਸੂਆ ਕਹਿ ਦਿੰਦੇ ਹੋ, 32 ਕਰੋੜ ਰੁਪਏ ਦੀ ਲਾਗਤ ਦੇ ਨਾਲ ਢਕਿਆ, ਇਹਦਾ ਕਿਤੇ ਵਾਅਦਾ ਵੀ ਨਹੀਂ ਸੀ ਕੀਤਾ। ਹੋਰ ਕੋਈ ਸਰਕਾਰ ਆਉਂਦੀ ਜਾਂਦੀ, ਕੋਈ ਲੀਡਰ ਆਉਂਦਾ ਇੱਥੇ ਜਾਂਦਾ, ਜੇ ਭਗਵੰਤ ਸਿੰਘ ਮਾਨ ਇੱਥੋਂ ਮੁੱਖ ਮੰਤਰੀ ਨਾ ਬਣਦੇ ਤਾਂ ਜਿਹੜੀ ਏਡੀ ਵੱਡੀ ਸਮੱਸਿਆ ਦਾ ਕਦੇ ਹੱਲ ਨਹੀਂ ਸੀ ਹੋਣਾ। ਤੁਹਾਡੇ ਫਾਟਕ ਦੀ ਬੜੀ ਵੱਡੀ ਸਮੱਸਿਆ ਹੈ। ਧੂਰੀ ਦੋ ਹਿੱਸਿਆਂ 'ਚ ਵੰਡਿਆ ਹੋਇਆ ਹੈ। ਮੈਂ ਅੱਗੇ ਵੀ ਕਈ ਵਾਰ ਜ਼ਿਕਰ ਕੀਤਾ ਕਿਉਂਕਿ ਮੇਰੀ ਧੂਰੀ ਨਾਲ ਬਹੁਤ ਪੁਰਾਣੀ ਸਾਂਝ ਹੈ, ਬਹੁਤ ਮਿੱਤਰ ਨੇ ਇੱਥੇ, ਮੈਂ ਆਉਂਦਾ ਰਹਿੰਦਾ। ਕਈ ਦੁਕਾਨਾਂ ਵਾਲੇ ਕਹਿੰਦੇ ਆ ਵੀ ਜੀ ਦੋ ਸਕੂਟਰੀਆਂ ਰੱਖੀਆਂ ਹੋਈਆਂ, ਇੱਕ ਇੱਧਰਲੇ ਪਾਸੇ, ਇੱਕ ਉੱਧਰਲੇ ਪਾਸੇ। ਤੋਂ ਬਹੁਤ ਵੱਡੀ ਜਿਹੜੀ ਸਮੱਸਿਆ, ਉਹਦਾ ਹੱਲ ਵੀ ਆਉਣ ਵਾਲੇ ਸਮੇਂ 'ਚ ਹੋਣ ਜਾ ਰਿਹਾ। ਤਕਰੀਬਨ 50 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਪੁਲ ਹੈ ਉਹ ਬਣਨ ਜਾ ਰਿਹਾ। ਤੇ ਜਿਹੜੀ ਆ ਸੜਕ ਤੋਂ ਅਸੀਂ ਆਏ ਆ, 8 ਕਰੋੜ 17 ਲੱਖ ਦਾ ਇਹਦਾ ਜਿਹੜਾ ਟੈਂਡਰ ਲੱਗਿਆ ਤੇ ਜਿਹੜਾ ਚੋਣ ਜਾਬਤੇ ਤੋਂ ਬਾਅਦ ਬੜੀ ਜਲਦੀ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਣਾ। ਸੋ ਕਰੋੜਾਂ ਰੁਪਏ ਦੇ ਕੰਮ ਨੇ ਜਿਹੜੇ ਤੁਹਾਡੇ ਹਲਕੇ 'ਚ ਹੋ ਰਹੇ ਆ। 22 ਕਰੋੜ ਰੁਪਏ ਨਾਲ ਤੁਹਾਡਾ ਹਸਪੀਟਲ ਬਣ ਰਿਹਾ, 20 ਕਰੋੜ ਦੀ ਲਾਗਤ ਦੇ ਨਾਲ ਦੋ ਸਰਕਾਰੀ ਸਕੂਲ ਬਣ ਰਹੇ ਆ। ਕਦੇ ਕਿਸੇ ਨੇ ਸੋਚਿਆ ਸੀ ਵੀ ਭਾਈ 20 ਕਰੋੜ ਰੁਪਈਆ ਸਰਕਾਰੀ ਸਕੂਲਾਂ ਤੇ ਲੱਗ ਜੂ? ਸੋ ਸੈਂਕੜੇ ਕਰੋੜ ਰੁਪਏ ਦੇ ਪ੍ਰੋਜੈਕਟ ਨੇ ਧੂਰੀ ਵਾਲੋ ਜਿਹੜੇ ਤੁਹਾਡੇ ਇਲਾਕੇ 'ਚ ਚੱਲ ਰਹੇ ਆ। ਤੇ ਉਸ ਤੋਂ ਇਲਾਵਾ ਵੀ ਪੂਰੇ ਪੰਜਾਬ ਪੱਧਰ ਤੇ ਜਿਹੜੇ ਕੰਮ ਹੋ ਰਹੇ, ਜਿਨ੍ਹਾਂ ਦਾ ਫਾਇਦਾ ਬਰਨਾਲੇ ਵਾਲਿਆਂ ਨੂੰ ਵੀ ਹੋ ਰਿਹਾ, ਦਿੜਬੇ ਵਾਲਿਆਂ ਨੂੰ ਵੀ ਹੋ ਰਿਹਾ, ਮਲੇਰਕੋਟਲੇ ਵਾਲਿਆਂ ਨੂੰ ਵੀ ਹੋ ਰਿਹਾ ਤੇ ਧੂਰੀ ਵਾਲਿਆਂ ਨੂੰ ਵੀ ਹੋ ਰਿਹਾ। ਉਹਦੇ ਵਿੱਚ ਬਿਜਲੀ ਵੀ ਹੈ। ਵੀ ਭਾਈ ਜਿੰਨੇ ਤੁਸੀਂ ਇੱਥੇ ਖੜੇ ਹੋ, ਮੈਨੂੰ ਲੱਗਦਾ ਪੰਜ ਚਾਰ ਦਾ ਭੁਆਂ ਦੀ ਬਿੱਲ ਆਉਂਦਾ ਹੋਵੇ, ਲਾ ਪਾ ਕੇ ਉਹਨੀ ਸਾਰਿਆਂ ਦਾ ਜ਼ੀਰੋ ਆਉਂਦਾ। ਕਿਸੇ ਸਰਕਾਰ ਨੇ ਅੱਜ ਤੱਕ ਇਹ ਸਹੂਲਤ ਕਿਸੇ ਵੀ ਸਾਰੇ ਲੋਕਾਂ ਨੂੰ, ਮੈਨੂੰ ਨਹੀਂ ਲੱਗਦਾ ਪਹਿਲਾਂ ਕਿਸੇ ਤਰ੍ਹਾਂ ਦਿੱਤੀ ਹੋਊ ਜੋ ਭਗਵੰਤ ਮਾਨ ਦੀ ਸਰਕਾਰ ਨੇ ਦਿੱਤੀ। ਕਈ ਕੰਮ ਉਹ ਕੀਤੇ ਜਿਨ੍ਹਾਂ ਦਾ ਵਾਅਦਾ ਵੀ ਨਹੀਂ ਸੀ ਕੀਤਾ। ਚਲੋ ਆ ਬਿਜਲੀ ਵਾਲਾ ਤਾਂ ਵਾਅਦਾ ਕੀਤਾ, ਜਿਹੜੇ ਟੋਲ ਪੰਜਾਬ ਚੋਂ ਬੰਦ ਕੀਤੇ 14, ਇਹਨਾਂ ਦਾ ਵਾਅਦਾ ਵੀ ਨਹੀਂ ਸੀ ਕੀਤਾ। ਆਹ ਹੁਣ ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਜੀ ਹੁਣ ਤਾਂ ਮਿਆਦ ਹੀ ਖਤਮ ਹੋ ਗਈ ਸੀ। ਮਿਆਦ ਭਰਾ ਮੇਰੋ ਇਹਨਾਂ ਵੇਲੇ ਵੀ ਖਤਮ ਹੁੰਦੀ ਸੀ, ਪਰ ਇਹ ਕਰੋੜਾਂ ਰੁਪਈਆ ਲੈ ਕੇ ਵਧਾ ਦਿੰਦੇ ਸੀ।